ਗੈਪ ਤੇ ਥਣ ਆ ਦੋਸਤੋ, ਚਵਾਈ ਵਾਲੇ ਵਧੀਆ ਥਣ ਲੱਗੇ ਹੋਏ ਆ। 9 ਦਿਨ ਤੱਕ ਵੀਰੇ ਚੰਗਾ ਦੱਸਦੇ ਆ। ਕਿੰਨਾ, 13 14 ਦਿੱਤਾ ਵੀਰੇ?
ਹਾਂ ਜੀ ਹਾਂ, 13 ਪਲੱਸ ਹੀ ਸੀ।
ਠੀਕ ਆ, ਦੂਸਰੇ ਸੂਏ ਦਾ।
ਦੂਸਰੇ ਸੂਏ।
ਠੀਕ ਆ ਬਾਈ, ਠੀਕ ਆ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਨ ਬੀਬੜੀਆਂ, ਜ਼ਿਲ੍ਹਾ ਆ ਗਿਆ ਬਾਈ ਹੋਰਿਆਂ ਨੂੰ ਮਾਨਸਾ, ਤਹਿਸੀਲ ਵੀ ਬਾਈ ਜੀ ਮਾਨਸਾ, ਮੂਸਾ ਪਿੰਡ ਬਿਲਕੁਲ ਨਾਲ ਆ ਵੀਰੇ। ਬਾਈ ਘਰੇਲੂ ਕੰਮ ਆ। ਆਹਾ ਇੱਕ ਬਾਈ ਹੋਰਿਆਂ ਨੇ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਇਹਦਾ ਪਿਛਲੇ ਸੂਇਆਂ ਦਾ ਦੁੱਧ ਆ ਤੇ ਕੀ ਇਹਦੀ ਡਿਮਾਂਡ ਰਹੂ ਬਾਈ, ਸਾਰੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਮਾਲਕ ਨਾਲ ਕਰਾਂਗੇ। ਬਾਈ ਲਖਵੀਰ ਆਪਣੇ ਨਾਲ ਹੋਊ ਤੇ ਵੀਡੀਓ ਦੇ ਹੇਠਾਂ ਬਾਈ ਸਟਾਰਟਿੰਗ 'ਚ ਬਾਈ ਹੋਰਿਆਂ ਦਾ ਨੰਬਰ ਚੱਲੀ ਜਾਂਦਾ। ਆ ਜਾਓ ਆਪਾਂ ਮਾਲਕਾਂ ਤੋਂ ਸਾਰੀ ਜਾਣਕਾਰੀ ਲੈਣੇ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 19 ਤਰੀਕ 9ਵਾਂ ਮਹੀਨਾ ਤੇ 2000 ਵੀਰੇ 25 ਦੀ ਵੀਡੀਓ ਆ। ਹੋਰ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਮਾਨ ਬੀਬੜੀਆਂ ਜੀ?
ਮਾਨ ਬੀਬੜੀਆਂ।
ਮੂਸਾ ਕਿੰਨੀ ਕੁ ਦੂਰ ਹੈ ਇੱਥੋਂ?
2 ਕਿਲੋਮੀਟਰ ਹੀ ਹੈ ਜੀ।
2 ਕਿਲੋਮੀਟਰ ਮੂਸਾ।
ਹਾਂਜੀ।
ਮੂਸੇ ਪਿੰਡ ਦੇ ਵੀਰੇ ਬਿਲਕੁਲ ਨਾਲ ਆ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਬਾਈ ਜੀ, ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ। ਅੱਜ ਕਿੰਨੇ ਦਿਨਾਂ ਦੀ ਕੱਚੀ ਇਹ?
28 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ।
28 ਨੂੰ। 19 ਤਰੀਕ ਦੀ ਦੋਸਤੋ ਵੀਡੀਓ ਆ, ਤਕਰੀਬਨ 8-9 ਦਿਨ ਹਜੇ ਲੈਂਦੀ ਆ, ਹਨਾ?
ਹਾਂ ਜੀ ਹਾਂ।
ਬਾਕੀ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ। ਵੀਰੇ, ਗੱਬਣ ਕਿਹੜੇ ਸੀਮਨ ਤੋਂ ਐਤਕੀ?
ਇਹ M29 ਤੋਂ ਹੈ ਜੀ।
M29 ਦੇ ਸੀਮਨ ਤੋਂ।
ਹਾਂਜੀ।
ਜਮਾ ਅੱਜ ਓਰੀਜਨਲ ਭਰਿਆ ਹੋਇਆ ਵਧੀਆ?
ਹਾਂ, ਗੁਰਪ੍ਰੀਤ ਡਾਕਟਰ ਹੈ ਜੀ ਕੋਟਲੀ ਤੋਂ।
ਠੀਕ ਆ।
ਛੋਟੀ ਕੋਟਲੀ ਤੋਂ, ਉਹ ਤੋਂ ਭਰਾਇਆ ਜੀ।
ਉਹ ਤੋਂ ਭਰਾਇਆ ਹੋਇਆ। ਘਰੇਲੂ ਕੰਮ ਆ, ਖੋਲ ਕੇ ਤੋਰ ਲਈਏ ਫਿਰ ਵੀਰੇ?
ਹਾਂ, ਤੋਰ ਲਓ।
ਇੱਧਰ ਨੂੰ ਤੋਰ ਲਾ ਵੀਰੇ, ਐ ਲੰਮੀ ਲੈ ਜੀ ਇੱਧਰ ਚੰਗਾ। ਬਾਕੀ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ। ਤੇ ਵੀਰੇ ਪਿਛਲੇ ਸੂਏ ਕਿੰਨਾ ਕੁ ਦੁੱਧ ਰਿਹਾ ਦੂਜੇ ਦਾ?
13 ਕੁ ਲੀਟਰ ਤੋਂ ਪਲੱਸ ਹੀ ਸੀਗਾ ਜੀ।
13 ਕਿਲੋ ਤੋਂ ਪਲੱਸ ਸੀ, ਹੈਂ?
ਹਾਂਜੀ, ਕੰਡੇ ਵਾਲਾ।
ਬਾਕੀ ਦੋਸਤੋ ਸਰੀਰ ਸਰੂਰ ਦੀ ਝੋਟੀ ਚੰਗੀ ਆ, ਥਣ ਲੇਵੇ ਦੀ ਦੇਖ ਲਓ। ਲੈ ਚੱਲ ਵੀਰੇ। ਹਾਂ, ਆਹ ਦੇਖੋ ਬਾਈ, ਕਰੋ ਚੈੱਕ। ਜਿਹੜੇ ਵੀ ਭਰਾ ਨੇ ਖਰੀਦਣੀ ਆ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਡਿਮਾਂਡ ਆ ਜਿਹੜੀ ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਵੀ ਕੀ ਮੁੱਲ ਕਰਦੇ ਆ ਬਾਈ ਵਰਗੇ। ਇੱਕ ਗੇੜਾ ਹੋਰ ਦਵਾ ਲਾ ਬਾਈ, ਇੱਧਰ ਹੀ ਮੋੜ ਲਾ। ਆਹ ਦੇਖੋ ਬਾਈ ਜੀ, ਕਰੋ ਚੈੱਕ, ਕੱਲਾ ਕੱਲਾ ਥਣ ਤੇ ਵਧੀਆ ਗੈਪ ਤੇ ਥਣ ਆ ਦੋਸਤੋ, ਚਵਾਈ ਵਾਲੇ ਵਧੀਆ ਥਣ ਲੱਗੇ ਹੋਏ ਆ। 9 ਦਿਨ ਤਕਰੀਬਨ ਹਜੇ ਸੂਣ ਦੇ ਪਏ ਆ, ਉਹਦੇ ਨੂੰ ਝੋਟੀ ਨੇ ਵਧੀਆ ਨਿਖਰ ਕੇ ਵਧੀਆ ਆਉਣਾਗਾ। ਦੁੱਧ ਵੀ ਬਾਈ ਹੋਰੇ ਚੰਗਾ ਦੱਸਦੇ ਆ। ਕਿੰਨਾ, 13 14 ਦਿੱਤਾ ਵੀਰੇ?
ਹਾਂ ਜੀ ਹਾਂ, 13 ਪਲੱਸ ਹੀ ਸੀ।
ਠੀਕ ਆ, ਦੂਸਰੇ ਸੂਏ ਦਾ।
ਦੂਸਰੇ ਸੂਏ।
ਠੀਕ ਆ ਬਾਈ, ਠੀਕ ਆ। ਬੰਨ ਲੈ ਵੀਰੇ। ਵੀਡੀਓ ਦੇ ਵਿੱਚ ਦੋਸਤੋ ਮੁੱਲ ਕਰਵਾ ਦਿੰਨਾ। ਤੇ ਬਾਕੀ ਕੋਲੇ ਹੋ ਕੇ ਤੁਹਾਨੂੰ ਮੈਂ ਥਣ ਲੇਵੇ ਦੀ, ਕੋਈ ਯਾਰ ਡਰਨ ਡੁਰਨ ਵਾਲਾ ਝੋਟੀ ਦੀ ਠੰਡੀ ਆ, ਸੀਲ ਆ।
ਠੰਡੀ ਸੀਲ ਹੈ ਜੀ।
ਹਾਂ, ਆਹ ਦੇਖੋ, ਜਿਹੜੇ ਹਿਸਾਬ ਨਾਲ ਇਹ ਵੀਰੇ ਇੰਨੇ ਦਿਨ ਪਏ ਆ, ਤਾਂ ਤੁਸੀਂ ਚੈੱਕ ਕਰ ਲਓ। ਆਹ ਕਰੋ ਲੇਵੇ ਦੀ ਚੈੱਕ। ਬਾਈ ਭਾਅ ਕੀ ਕਰਦਾ, ਜਾਇਜ਼ ਆ?
ਜਾਇਜ਼ ਬਾਈ, ਦੇਣ ਲੈਣਾ ਜਮਾ ਸਹੀ 1.5 ਲੱਖ ਰੁਪਈਆ।
1.5 ਲੱਖ?
ਹਾਂ ਜੀ।
ਇਹ ਚੋਂ ਕੋਈ ਰਿਆਇਤ ਹੈਗੀ ਆ?
ਉਹ ਮੌਕੇ ਤੇ ਜਦੋਂ ਬੰਦਾ ਆਉਂਦਾ, ਮਾਣ ਤਾਣ ਤਾਂ ਦੇਖ ਮਾੜਾ ਮੋਟਾ ਕੋਈ ਹੁੰਦਾ ਹੀ ਆ, ਕਰਨਾ ਹੀ ਪੈਂਦਾ।
ਹਾਂ।
ਪਰ 1.5 ਲੱਖ ਜਮਾ ਜਾਇਜ਼ ਹੀ ਹੈ।
1.5 ਲੱਖ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਕਰਿਆ ਆਪਾਂ, ਇਹਦੇ ਚੋਂ ਮਾੜਾ ਮੋਟਾ 19-21 ਦਾ ਫਰਕ ਜਿਹਾ ਹੋਊਗਾ। ਵੀ ਉਹੋ ਜਿਹੇ ਹਿਸਾਬ ਨਾਲ ਬਾਈ ਫੋਨ ਕਰ ਲਿਓ, ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਦੱਸਤਾ, ਸੂਆ ਦੱਸਤਾ ਵੀਰੇ, ਗੱਭਣ ਐ 29 ਤੋਂ ਆ। ਜਿਹੜੇ ਭਰਾ ਨੂੰ ਪਸੰਦ ਆਊ, ਲਾ ਲਿਓ ਬਾਈ ਹੋਰਿਆਂ ਨੂੰ ਫੋਨ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।